ਜਦੋਂ ਟੁੱਟ ਜਾਂਦਾ ਉਦੋਂ ਮਤਲਬ ਕਿ ਇਹ ਗੱਲਾਂ ਕਰਦੇ ਆ ਕਿ ਕੁਦਰਤੀ ਮਾਰ ਆ ਜਾਂ ਫਲਾਨਾ ਢਿੰਗੜਾ। ਜੇ ਹੁਣ ਪਾਣੀ ਰਿਲੀਵ ਕੀਤਾ ਜਾਵੇ ਹਨਾ, ਤੇ ਇਹ ਬਚਾਅ ਹੋ ਸਕਦਾ।
ਮੌਸਮ ਬਦਲਣ ਤੋਂ ਪਹਿਲਾਂ ਅਸੀਂ ਮੌਨਸੂਨ ਆਉਣ ਤੋਂ ਪਹਿਲਾਂ ਦਰਿਆ ਸਾਫ਼ ਕਰ ਦਿੱਤੇ ਆ, ਨਹਿਰਾਂ ਸਾਫ਼ ਕਰ ਦਿੱਤੀਆਂ, ਕੀ ਇਹ ਗੱਲ ਸੱਚੀ ਹੈ?
ਸਾਡੇ ਲਾਗੇ ਨਹੀਂ ਹੋਈਆਂ। ਹੁਣ ਤੁਹਾਡੇ ਸਾਹਮਣੇ ਆ ਦਰਿਆ ਭਰ ਚੁੱਕਾ ਵਾ, ਇਧਰ ਢਿੱਗਾਂ ਡਿੱਗੀਆਂ ਹੋਈਆਂ ਵਾ ਤੇ ਪਾਣੀ ਥੱਲੋਂ ਦੀ ਖੁੱਡਾਂ ਪਾ ਕੇ ਚੱਲ ਰਿਹਾ। ਅਸੀਂ ਆਪਣੇ ਲੈਵਲ ਤੇ ਕੰਮ ਚਲਾ ਰਹੇ ਆ ਤੇ ਪਿਛਲੀ ਵਾਰਾਂ ਜਿਹੜਾ 23 ਨੂੰ ਵੀ ਟੁੱਟਾ ਸੀ, ਜਦੋਂ ਟੁੱਟ ਜਾਂਦਾ ਉਦੋਂ ਮਤਲਬ ਕਿ ਇਹ ਗੱਲਾਂ ਕਰਦੇ ਆ ਕਿ ਕੁਦਰਤੀ ਮਾਰ ਆ ਜਾਂ ਫਲਾਨਾ ਢਿੰਗੜਾ। ਜੇ ਹੁਣ ਪਾਣੀ ਰਿਲੀਵ ਕੀਤਾ ਜਾਵੇ ਹਨਾ, ਤੇ ਇਹ ਬਚਾਅ ਹੋ ਸਕਦਾ। ਜੇ ਪ੍ਰਸ਼ਾਸਨ ਕੋਲ ਜਾਂਦੇ, ਅੱਜ ਵੀ ਵੀਰ ਉੱਥੇ ਧਰਨੇ ਤੇ ਮਤਲਬ ਕਿ ਹਰੀਕੇ ਹੈਡਵਰਕ ਤੇ ਗਏ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ, ਪਰ ਚੁੱਕਦੇ ਆ, ਰਾਤ ਨੂੰ ਬੰਦ ਕਰ ਦਿੰਦੇ ਆ।
ਹਰੇਕ ਮਸਲਾ ਧਰਨੇ ਨਾਲ ਹੀ ਕਿਉਂ ਹੱਲ ਹੁੰਦਾ? ਨਹਿਰੀ ਵਿਭਾਗ ਕਹਿ ਰਿਹਾ ਕਿ ਅਸੀਂ ਇਸ ਤੋਂ ਮੌਸਮ ਬਦਲਣ ਤੋਂ ਪਹਿਲਾਂ ਅਸੀਂ ਮੌਨਸੂਨ ਆਉਣ ਤੋਂ ਪਹਿਲਾਂ ਦਰਿਆ ਸਾਫ਼ ਕਰ ਦਿੱਤੇ ਆ, ਨਹਿਰਾਂ ਸਾਫ਼ ਕਰ ਦਿੱਤੀਆਂ, ਕੀ ਇਹ ਗੱਲ ਸੱਚੀ ਹੈ?
ਸਾਡੇ ਲਾਗੇ ਨਹੀਂ ਹੋਈਆਂ, ਨਾ ਕੋਈ ਦਰਿਆ ਸਾਫ਼ ਹੋਇਆ ਵਾ। ਦਰਿਆ ਹੀ ਆ, ਨਹਿਰ ਤੇ ਅਸੀਂ ਕੋਈ ਕਹਿ ਨਹੀਂ ਸਕਦੇ, ਪਰ ਇੱਥੇ ਕੋਈ ਨਹੀਂ। ਜੇ ਕੋਈ ਜ਼ਿਮੀਂਦਾਰ ਕਿਤੇ ਆਪਣੇ ਲੈਵਲ ਤੇ ਮਿੱਟੀ ਦੀ ਟਰਾਲੀ ਕੱਢ ਦਿੰਦਾ ਹੁੰਦਾ, ਉਸੇ ਵੇਲੇ ਪਰਚਾ ਹੋ ਜਾਂਦਾ।
ਆ ਤੁਸੀਂ ਬੋਰੇ ਲਿਆ ਰਹੇ, ਮੈਂ ਦਿਖਾ ਸਕਦਾ ਤਸਵੀਰਾਂ ਕਿ ਤੁਸੀਂ ਕਿਸਾਨ ਬੋਰੇ ਲੈ ਕੇ ਆਏ, ਇਹ ਮਿੱਟੀ ਪ੍ਰਸ਼ਾਸਨ ਵੱਲੋਂ ਦਿੱਤੀ ਗਈ ਜਾਂ ਤੁਹਾਡੇ ਵੱਲੋਂ ਆਪਣੇ ਵੱਲੋਂ?
ਹਾਂਜੀ, ਇਹ ਤਾਂ ਮਤਲਬ ਕਿ ਉਹ ਪੁਲ ਤੇ ਭਰੇ ਹੋਏ ਐਮਰਜੈਂਸੀ, ਇਹ ਐਮਰਜੈਂਸੀ ਲਈ ਐਸਡੀਐਮ ਸਾਹਿਬ ਚੰਗੇ ਆ, ਉਹਨਾਂ ਮਤਲਬ ਕਿ ਇਹ ਸਾਨੂੰ ਦਿੱਤੇ ਬੋਰੇ ਮਨਰੇਗਾ ਨੇ ਭਰੇ, ਹੁਣ ਅਸੀਂ ਇੱਥੇ ਲਗਾ ਰਹੇ ਹਾਂ। ਇਹ ਮਤਲਬ ਕਿ ਠੀਕ ਆ, ਮਤਲਬ ਕਿ ਜਿਹੜੀ ਇਸ ਟਾਈਮ ਤੇ ਆਹ ਜਿਹੜੇ ਤੋੜੇ ਲੱਗ ਰਹੇ ਆ, ਇਹਦਾ ਮਤਲਬ ਕਿ ਐਸਡੀਐਮ ਵੱਲੋਂ ਦਿੱਤੇ ਲਾ ਅਸੀਂ ਆਪ।
ਲਾ ਆਪ ਰਹੇ ਹੋ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਅਸੀਂ ਤੁਹਾਨੂੰ ਦੱਸ ਦਈਏ, ਇੱਥੇ 2023 ਦੇ ਵਿੱਚ ਇੱਥੋਂ ਬੰਨ ਟੁੱਟਾ ਸੀ, ਜਿੱਥੇ ਕਿ ਕਿਸਾਨਾਂ ਦੀਆਂ ਦੋ ਟਰਾਲੀਆਂ ਜਿਹੜੀਆਂ ਇੱਥੇ ਹਜੇ ਵੀ ਡੁੱਬੀਆਂ ਪਈਆਂ, ਜਿਹੜੀਆਂ ਕਿ ਲੱਭੀਆਂ ਨੇ। ਤਕਰੀਬਨ 30 ਤੋਂ 40 ਫੁੱਟ ਟੋਆ ਵਾ। ਦੂਸਰੀ ਸਾਈਡ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਬਿਆਸ ਦਰਿਆ ਵਾ ਜੋ ਕਿ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਔਰ ਕਿਸਾਨਾਂ ਦੇ ਜਿਹੜੇ ਕਿਸਾਨ ਆ ਉਹ ਇਸ ਟਾਈਮ ਚਿੰਤਾ ਦੇ ਵਿੱਚ ਆ ਕਿ ਜੇਕਰ ਇਹ ਬੰਨ ਟੁੱਟ ਗਿਆ ਤਾਂ ਹਜ਼ਾਰਾਂ ਏਕੜ ਜ਼ਮੀਨ, ਤੁਹਾਨੂੰ ਇੱਧਰ ਤਸਵੀਰਾਂ ਦਿਖਾ ਦੇਣ ਕਿ ਇੱਧਰਲੀ ਸਾਈਡ ਤੇ ਤਕਰੀਬਨ 12 ਤੋਂ 16 ਪਿੰਡ ਦੀ ਜ਼ਮੀਨ ਆ ਜੋ ਕਿ ਦੋ ਦਰਿਆਵਾਂ ਦੇ ਵਿੱਚ ਆ ਜਾਂਦੀ ਹੈ। ਦੂਸਰੀ ਇੱਕੋ ਦਰਿਆ ਦੋ ਜਗ੍ਹਾ ਤੇ ਪਾੜ ਜਾਂਦਾ ਹੈ, ਇੱਕ ਗੋਇੰਦਵਾਲ ਸਾਹਿਬ ਵਾਲੀ ਸਾਈਡ ਨੂੰ ਚਲਾ ਜਾਂਦਾ ਤੇ ਦੂਸਰਾ ਇੱਧਰ ਦੀ ਸਾਈਡ ਚਲਾ ਜਾਂਦਾ। ਇਹ ਦੋ ਦਰਿਆਵਾਂ ਦੇ ਵਿਚਾਲੇ ਜ਼ਮੀਨ ਆ ਜੋ ਕਿ ਲੋਕਾਂ ਦੀ ਆਪਣੀ ਰਜਿਸਟਰੀ ਜ਼ਮੀਨ ਆ, ਜਿਨ੍ਹਾਂ ਦੇ ਵਿੱਚ ਜਿਹੜਾ ਪਿਛਲੀ ਵਾਰ ਇਹ 2023 ਦੇ ਵਿੱਚ ਹਜ਼ਾਰਾਂ ਏਕੜ ਫਸਲ ਜਿਹੜੀ ਹੈ ਤਬਾਹ ਹੋ ਗਈ ਸੀਗੀ। ਜ਼ਰੂਰ ਪ੍ਰਸ਼ਾਸਨ ਤੇ ਸਰਕਾਰਾਂ ਨੂੰ ਇਸ ਚੀਜ਼ ਦਾ ਸੋਚਣਾ ਚਾਹੀਦਾ ਕਿ ਇਹ ਜਿਹੜੀਆਂ ਫਸਲਾਂ ਇਹ ਬਚਾਅ ਹੋ ਸਕੇ। ਜੇਕਰ ਪਾਣੀ ਰਿਲੀਜ਼ ਹੋ ਸਕੇ ਹਰੀਕੇ ਹੈਡ ਤੋਂ ਤਾਂ ਲੋਕਾਂ ਨੂੰ, ਕਿਸਾਨਾਂ ਨੂੰ ਧਰਨੇ ਨਾ ਲਾਉਣਾ ਪੈਣਾ। ਕਪੂਰਥਲਾ ਤੋਂ ਕੈਮਰਾਮੈਨ ਰਕੇਸ਼ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.